ਮੈਂ ਪਰਿਵਾਰ ਨਾਲ ਗੱਲ ਕੀਤੀ ਆ ਮੇਰੀ ਗੱਲ ਹੋਈ ਉਹਦੇ ਛੋਟੇ ਭਾਈ ਨਾਲ 18 ਸਾਲ ਦਾ ਛੋਟਾ ਭਾਈ ਪੜਦਾ ਸਕੂਲ 'ਚ ਮਾਪੇ ਮਾਨਸਿਕ ਤੌਰ ਤੇ ਬਿਮਾਰ ਨੇ ਅੱਜ ਉਹਨਾਂ ਮਾਪੇ ਨੂੰ ਪਤਾ ਹੀ ਨਹੀਂ ਕਿ ਸਾਡੇ ਪੁੱਤ ਦੀ লাশ ਪਈ ਆ ਘਰ ਦੇ ਵਿੱਚ ਸਾਡੇ ਹਾਲਾਤ ਇਹ ਨੇ ਗੁਰੂ ਭਲਾ ਕਰੇ ਕੁੱਕਰਿਆਂ ਗੁਰੂ ਦੇ ਪੁੱਤੇ ਆ ਅਸੀਂ ਤਾਂ ਭੌਂਕਣਾ ਕਿਸੇ ਨੂੰ ਬੁਰਾ ਲੱਗਦਾ ਬੁਰਾ ਲੱਗੇ ਸਿਨ ਚੰਗਾ ਲੱਗਦਾ ਚੰਗਾ ਲੱਗੇ ਪਰ ਅਸੀਂ ਆਪਣਾ ਫਰਜ਼ ਪੂਰਾ ਕਰਦੇ ਰਹਿਣਾ ਤੁਹਾਨੂੰ ਜਗਾਉਂਦੇ ਰਹਿਣਾ ਤੁਸੀਂ ਜਾਗਣਾ ਨਹੀਂ ਜਾਗਣਾ ਇਹ ਤੁਹਾਡੇ ਦੇ ਡਿਪੈਂਡ ਆ ਗੁਰੂ ਸਾਨੂੰ ਸਾਰਿਆਂ ਨੂੰ ਸਮਤ ਬਖਸ਼ੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 19 ਸਾਲ ਦਾ ਇੱਕ ਬੱਚਾ ਮਾਪੇ ਮਾਨਸਿਕ ਤੌਰ ਤੇ ਬਿਮਾਰ ਨੇ ਘਰ ਦੇ ਵਿੱਚ ਉਹੀ ਕਮਾਉਣ ਵਾਲਾ ਸੀ ਤੇ ਪਾਤੀ ਸਿੰਘ ਸੀਗਾ ਰੰਥੀ ਸਿੰਘ ਸੀਗਾ ਡਿਊਟੀਆਂ ਲਾਉਂਦਾ ਅਖੰਡਪੁਰ ਸਾਹਿਬ ਦੀਆਂ ਉਹਦੇ ਨਾਲ ਆਪਣੇ ਮਾਨਸਿਕ ਮਾਪੇ ਬਰੋਂ ਵੀ ਸੰਭ ਦਾ ਜਿਹੜੇ ਮਾਨਸਿਕ ਤੌਰ ਤੇ ਬਿਮਾਰ ਨੇ ਅੱਜ ਉਹਦੀ ਲਾਸ਼ ਘਰ ਚ ਪਈ ਹੋਈ ਆ ਉਹ ਮਰਿਆ ਇਸ ਤਰ੍ਹਾਂ ਆ ਵੀ ਗਿਆ ਇਸ ਤਰ੍ਹਾਂ ਵੀ ਜਿਹੜੀ ਜਿਸ ਛੱਤ ਥੱਲੇ ਹੋ ਰਹਿਦਾ ਸੀਗਾ ਜਿਸ ਘਰ ਚੋਂ ਰਹਿੰਦਾ ਸੀ ਉਹ ਕੱਚੀ ਸੀ ਬਾਲੇ ਵਾਲੀ ਸੀ ਤੇ ਮੀਂਹ ਪੈ ਪੈ ਗਲ ਗਈ ਸੀ ਤੇ ਥੱਲੇ ਸੁੱਤਾ ਸੀ ਉਹਦੇ ਡਿਊਟੀ ਲਾ ਕੇ ਆ ਕੇ ਸੁੱਤਾ ਸੀਗਾ ਤੇ ਉਹ ਛੱਤ ਡਿੱਗ ਪਈ ਤੇ ਆ ਜੋ 19 ਸਾਲ ਦਾ ਬੱਚਾ ਚੜ੍ਹਾਈ ਕਰ ਗਿਆ ਇਸ ਦੁਨੀਆ ਤੋਂ ਚਲਾ ਗਿਆ ਗੱਲਾਂ ਅਸੀਂ ਕਰਦੇ ਆ ਬਹੁਤ ਵੱਡੀਆਂ ਵੱਡੀਆਂ ਹੁਣ ਉਹਦੀ ਉਹਦੇ ਵਾਸਤੇ ਫੇਸਬੁੱਕ ਤੇ ਪੋਸਟਾਂ ਵੀ ਪੈ ਰਹੀਆਂ ਨੇ ਪੈਣੀਆਂ ਵੀ ਨੇ ਹੁਣ ਹੋ ਸਕਦਾ ਉਹ ਉਹਦਾ ਬਹੁਤ ਵੱਡੇ ਪੱਧਰ ਤੇ ਇੱਕ ਭੋਗ ਵੀ ਪੈ ਜੇ ਉਥੇ ਸਟੇਜਾਂ ਤੇ ਗੱਲਾਂ ਵੀ ਵੱਡੀਆਂ-ਵੱਡੀਆਂ ਹੋ ਜਾਣ ਹੋ ਸਕਦਾ ਉਥੇ ਕੋਠੀ ਪਾ ਰਹੀ ਆ ਆਪਾਂ ਪਰ ਫਾਇਦਾ ਕੋਈ ਨਹੀਂ ਹੁਣ ਤੁਹਾਨੂੰ ਉਸ ਕੋਠੀ ਪਾਈ ਦਾ ਕਿਉਂਕਿ ਉਹ ਚੱਲ ਗਿਆ ਨਾ ਮਾਂ ਦਾ ਪੁੱਤ ਜਿਹੜਾ ਕਮਾਉਂਦਾ ਸੀਗਾ ਗੱਲ ਇੱਥੇ ਲੰਗਰ ਦੇ ਵਿਰੋਧਾਂ ਦੀ ਨਹੀਂ ਹੈਗੀ ਕਿ ਪਿੱਛੇ ਜਿਹੜੀ ਗੱਲ ਚੱਲੀ ਵੀ ਪੀਜ਼ਿਆਂ ਦੇ ਲੰਗਰ ਕਿਉਂ ਲੱਗੇ ਨੇ ਜਾਂ ਲੰਗਰ ਦਾ ਵਿਰੋਧ ਨਹੀਂ ਹੈਗਾ ਵਿਰੋਧ ਇਸ ਚੀਜ਼ ਦਾ ਵਾ ਗੱਲ ਇਸ ਚੀਜ਼ ਦੀ ਹੈ ਕਿ ਸਾਡਾ ਤਰੀਕਾ ਗਲਤ ਹੈ ਠੀਕ ਆ ਲੰਗਰ ਲਾਓ ਪੀਜੀ ਵੰਡੋ ਮੈਂ ਕਹਿੰਨਾ ਸੋਨੇ ਦੇ ਬਿਸਕਟ ਵੰਡ ਦਿਓ ਯਾਰ ਪਰ ਜਿਹੜੇ ਆ ਹਾਲਾਤ ਨੇ ਸਾਡੇ ਇਹਨਾਂ ਵੱਲ ਕਿੰਨੇ ਵੇਖਣਾ ਇਹਨਾਂ ਦਾ ਕੌਣ ਸੋਚੂਗਾ ਕੀ ਅਸੀਂ ਇਹ ਗੱਲਾਂ ਹੀ ਕਰਾਂਗੇ ਵੀ ਹਾਏ ਇਸਾਈ ਧਰਮ ਅਸਲ ਤੇ ਹਾਵੀ ਹੋ ਗਿਆ ਹਾਏ ਡੇਰਾਬਾਦ ਸਾਡੇ ਤੇ ਹਾਵੀ ਹੋ ਗਏ ਆ ਸਰਸੇ ਵਾਲਿਆਂ ਦੀ ਵੇਖੀ ਮੈਂ ਕਿਸੇ ਦਾ ਮਕਾਨ ਡੇਗ ਪਿਆ ਉਹ ਜਾ ਕੇ ਉਹਨਾਂ ਉਸੇ ਵੇਲੇ ਜਾ ਕੇ ਉਹਦਾ ਮਕਾਨ ਖੜਾ ਕਰਤਾ ਤੇ ਕਿਉਂ ਨਾ ਕੋ ਸਰਸੇ ਦੇ ਦੇ ਜਾਊਗਾ ਡਿੜਤਾ ਦੀ ਇਹ ਗੱਲ ਕਰਦੇ ਹੁਣ ਕਈ ਕਹਿੰਦੇ ਡਿੜਤਾ ਦੀ ਗੱਲ ਕਰਦੇ ਵੀ ਡਿੜਤਾ ਹੋਣੀ ਚਾਹੀਦੀ ਸਿੱਖੀ ਬਿਲਕੁਲ ਡਿੜਤਾ ਹੋਣੀ ਚਾਹੀਦੀ ਆ ਜਿਹੜੇ ਆਰਥਿਕ ਹਾਲਾਤ ਹੁੰਦੇ ਨੇ ਨਾ ਉਹ ਦਿੜ ਤੱਕ ਖਤਮ ਕਰ ਦਿੰਦੇ ਹੁੰਦੇ ਨੇ ਵੱਡੇ ਵੱਡੇ ਡੋਲ ਜਾਂਦੇ ਨੇ ਇਥੇ ਡੋਲਗੇ ਵੱਡੇ ਵੱਡੇ ਅੱਜ ਕੱਲ ਦੇ ਸਿੱਖਾਂ ਦਾ ਡੋਲਣ ਡੋਲਣਾ ਪ੍ਰਾਤਮਿਕ ਸਮੇਂ ਉਸ ਤੇ ਡੋਲ ਜਾਂਦੇ ਸੀਗੇ ਇਹ ਗੱਲਾਂ ਨਾ ਕਰੀਏ ਗੱਲਾਂ ਇਹ ਕਰੀਏ ਵੀ ਅਸੇ ਸਾਡੇ ਕੋਲ ਸਾਧਨ ਨੇ ਸਾਡੇ ਕੋਲ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਸਾਡੇ ਕੋਲ ਸਿਸਟਮ ਹੈ ਪਰ ਅਸੀਂ ਸਾਡੇ ਕੋਲ ਵਿਜਨ ਨਹੀਂ ਹੈਗਾ ਸਾਡੇ ਤਰੀਕੇ ਜਿਹੜੇ ਨੇ ਕੰਮ ਕਰਨ ਦੇ ਉਹ ਬਹੁਤ ਗਲਤ ਨੇ ਆ ਇੱਕ ਪਰਿਵਾਰ ਆ ਮੈਂ ਵੀਡੀਓ ਨਾਲ ਸਿੰਘ ਨੂੰ ਕਹੂੰਗਾ ਫੋਟੋ ਜੋੜ ਦੂ ਪਰਿਵਾਰ ਆ ਗੁਰਸਿੱਖਾ ਬਾਪ ਬੇਟੀ ਆ ਬੱਚਾ ਵਾ ਸਿੰਘਣੀਆਂ ਗੁਰਸਿੱਖਾ ਆ ਘਰ ਆ بارش ਪੈਂਦੀ ਆ ਘਰ ਚੋਂਦਾ ਦੇਖੋ ਕਮਰਾ ਵਾ ਉਹ ਵੀ ਚੋਂਦਾ ਹੁਣ ਦੱਸੋ ਵੀ ਇਹ ਪਰਿਵਾਰ ਜਿਹੜਾ ਵਾ ਗੁਰਸਿੱਖਿਆ ਨਾ ਇਹ ਤਾਂ ਡੋਲੇ ਨਾ ਇਹ ਤਾਂ ਸਿੱਖੀ ਚ ਪੱਕਾ ਨਾ ਇਹ ਤਾਂ ਕਦੇ ਨਹੀਂ ਗਿਆ ਇਹ ਨਾ ਕਿਸੇ ਡੇਲੇ ਚ ਗਿਆ ਨਾ ਇਹ ਕੋਈ ਈਸਾਈ ਬਣਿਆ ਨਾ ਇਹਨੇ ਧਰਮ ਛੱਡਿਆ ਪਰ ਇੱਦਾਂ ਤੁਸੀਂ ਬਾਹ ਨਹੀਂ ਫੜੀ। ਇਹਦੀ ਸ਼ਰਤ ਤਾਂ ਚੋਰੀ ਆ। ਇਹਦੇ ਬੱਚੇ ਜਦੋਂ ਮੀਂਹ ਆਉਂਦਾ ਵਾ ਉਦੋਂ ਉਹ ਬਾਲਟੇ ਫੜ ਕੇ ਭਾਂਡੇ ਫੜ ਕੇ ਥੱਲੇ ਖੜ ਜਾਂਦੇ ਨੇ ਵੀ ਚੋਆ ਪੈਂਦਾ। ਇੱਦਾਂ ਦੇ ਕਿੰਨੇ ਦਿਖਾ दिए ਤੁਹਾਨੂੰ? ਕਿੰਨੇ ਪਰਿਵਾਰ? ਕਿਹੜੇ? ਜਿਹੜੇ ਗ੍ਰੰਥੀ ਨੇ, ਪ੍ਰਚਾਰਕ ਨੇ, ਢਾਡੀ ਨਹੀਂ ਕੋਕਮਿਸ਼ਨਰ ਆ। ਕੋਈ ਆਹ ਗੁਰੂ ਦਾ ਸਿੱਖ ਆ। ਅਮਰਤਾਰੀ ਪਰਿਵਾਰ ਆ। ਪਰ ਅਸੀਂ ਅਸੀਂ ਉਲਝੇ ਹੋਏ ਪਤਾ ਕਾਦੇ ਵਿੱਚ। ਅਸੀਂ ਉਲਝੇ ਹੋਏ ਆ ਆਪੋ ਆਪਣੀਆਂ ਚੌਧਰਾਂ 'ਚ। ਅਸੀਂ ਉਲਝੇ ਹੋਏ ਹਾਂ ਇੱਕ ਦੂਜੇ ਨੂੰ ਨੀਵਾ ਦਿਖਾਉਣ ਦੇ ਵਿੱਚ ਅਸੀਂ ਉਲਝੇ ਹੋਏ ਹਾਂ ਆਪੋ ਆਪਣੇ ਸਿਸਟਮਾਂ ਦੇ ਵਿੱਚ ਸਾਨੂੰ ਤਾਂ ਕਨਸੈਪਟ ਮਾਰਿਆ ਨੇ ਸਾਡਾ ਹੋਰ ਸਾਨੂੰ ਦਿੱਤਾ ਸੀਗਾ ਸਾਨੂੰ ਸਿਧਾਂਤ ਹੋਰ ਸਮਝਾਏ ਸੀ ਸਾਨੂੰ ਜਿੱਥੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਸੀ ਨਾ ਉੱਥੇ ਇਹ ਵੀ ਮਾਰਿਆ ਸਾਲ ਦਸਮ ਪਾਸ਼ਾ ਦਾ ਹੁਕਮਾ ਕਿ ਜੇ ਦਾਨ ਦੇਣ ਦੀ ਗੱਲ ਕਰਨੀ ਤਾਂ ਪਹਿਲਾਂ ਤੁਸੀਂ ਆਪਣੇ ਦੀ ਬਾਹ ਫੜਨੀ ਹੈ ਤੇ ਗੱਲਾਂ ਵੀ ਕਰਦੇ ਆਪਾਂ ਆਪਣਿਆਂ ਦੀ ਬਾਹ ਫੜਨ ਦੀ ਆ ਪਤਾ ਕਿੱਥੇ ਕਰਦੇ ਆ ਫੇਸਬੁੱਕਾਂ ਦੇ ਉੱਤੇ ਸਟੇਜਾਂ ਦੇ ਉੱਤੇ ਗਰਾਊਂਡ ਦੇ ਉੱਤੇ ਕਿਸੇ ਨਾਲ ਨਹੀਂ ਗੱਲ ਕਰਨੀ ਗਰਾਊਂਡ ਦੇ ਉੱਤੇ ਕਿਸੇ ਨਾਲ ਕੰਮ ਨਹੀਂ ਕਰਨਾ ਹਾਂ ਜਿਨੇ ਕਰਨਾ ਉਹਦਾ حساب ਨਹੀਂ ਦੇਣਾ ਸਾਥ ਦੇਣਾ ਪਤਾ ਕਿੰਨਾ ਦਾ ਜਿਨ੍ਹਾਂ ਨੇ ਸ਼ਦਾਈ ਬਣਾਉਣਾ ਮੂਲਖ ਬਣਾਉਣਾ ਸੰਸਥਾਵਾਂ ਖੜੀਆਂ ਕਰਨੀਆਂ ਐਨ ਜੀਓ ਬਣਾਉਣੀਆਂ ਤੇ ਉਹ ਐਨ ਜੀਓ ਬਣਾ ਕੇ ਕ੍ਰੀਏਟ ਕਰਕੇ ਫਿਰ ਉਹਨਾਂ ਨੇ ਆਪਣਾ ਸਿਸਟਮ ਬਿਲਡ ਅਪ ਕਰਨਾ ਐਸ਼ ਕਰਨੀ ਐ ਤੇ ਅਸੀਂ ਅਸੀਂ ਉਹਨਾਂ ਲੋਕਾਂ ਵੱਲ ਧਿਆਨ ਹੀ ਨਹੀਂ ਦੇਣਾ ਜਿਨ੍ਹਾਂ ਦੀ ਬਾਹ ਫੜਨ ਦੀ ਲੋੜ ਆ ਮੇਰੀਆਂ ਗੱਲਾਂ ਬਹੁਤ ਕੌੜੀਆਂ ਹੋਣਗੀਆਂ ਬਹੁਤ ਇਹਨੂੰ ਦੁੱਖ ਲੱਗੂਗਾ ਗੱਲਾਂ ਦਾ ਹੋ ਸਕਦਾ ਪਰ ਜੇ ਅੱਜ ਸੱਚ ਨਾ ਬੋਲਿਆ ਜੇ ਅੱਜ ਨਾ ਬੋਲੇ ਫਿਰ ਸਾਦਾ ਕੋਈ ਫਾਇਦਾ ਨਹੀਂ ਫਿਰ ਸਾਡੀ ਜਬਾਨ ਬੂੰਗੀ ਹੋਵੇ ਦੇ ਨਾਲੋਂ ਉਹ ਤੋਂ ਜ਼ਿਆਦਾ ਵਧੀਆ ਕਿਉਂਕਿ ਸਾਹਮਣੇ ਹੁੰਦਾ ਗਲਤ ਵੇਖ ਕੇ ਵੀ ਅਸੀਂ ਅੱਖਾਂ ਜਿਹੜੀਆਂ ਉਹ ਬੰਦ ਕਰ ਲਈਏ ਜਬਾਨ ਬੰਦ ਕਰ ਲਈਏ ਤਾਂ ਫਿਰ ਫਾਇਦਾ ਕੋਈ ਨਹੀਂ ਆਪਿਆਂ ਨੂੰ ਸਿੱਖਾ ਖਵਾਉਣ ਦਾ ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਕਿ ਇਹ ਗੱਲਾਂ ਇਹਨਾਂ ਕਰੀ ਜਾਈਏ ਕਿ ਆਪਣਿਆਂ ਦੀ ਬਾਹ ਫੜੀਏ ਆਪਣਿਆਂ ਦੀ ਬਾਹ ਫੜੀਏ ਬਾਹ ਫੜੀਏ ਆਪਣਿਆਂ ਦੀ ਬਣਾਈਆਂ ਸਿਸਟਮ ਇੱਕ ਇਦਾਂ ਦਾ ਕਿਉਂ ਨਹੀਂ ਬਣਾਉਂਦੇ ਸਿਸਟਮ ਆਪਾਂ ਇਦਾਂ ਦਾ ਲਿਆਓ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਤੁਹਾਨੂੰ ਮਾਇਆ ਨਹੀਂ ਚਾਹੀਦੀ ਅਸੀਂ ਤੇਰੇ ਕੋਲ ਮਾਇਆ ਨਹੀਂ ਮੰਗਦੇ ਅਸੀਂ ਤੁਹਾਨੂੰ ਪਰਿਵਾਰ ਦੇਣੇ ਆ ਕਿੰਨੇ ਪਰਿਵਾਰ ਧਾਵਾਂਗੇ ਤੁਹਾਨੂੰ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈਗੀ ਜਿਨ੍ਹਾਂ ਦੇ ਬੱਚੇ ਪੜਨ ਖਣੋਂ ਬੈਠੇ ਨੇ ਸਰਕਾਰੀ ਸਕੂਲਾਂ ਚ ਪੜਦੇ ਨੇ ਨਾ માત્ર ਪੜਾਈਆਂ ਦੇ ਜਿੱਥੇ ਉੱਥੇ ਕੋਈ ਫਿਊਚਰ ਨਹੀਂ ਉਹਨਾਂ ਬੱਚਿਆਂ ਦਾ ਕਿੰਨੇ ਤੁਹਾਨੂੰ ਪਰਿਵਾਰ ਦਿਖਾਈਏ ਜਿਨ੍ਹਾਂ ਦੇ ਇਲਾਜ ਖਣੋਂ ਮੰਝਿਆ ਦੇ ਮਾਪੇ ਰਕ ਦੇ ਮਰਗੇ ਨੇ ਇਸ ਕਰਕੇ ਗੱਲਾਂ ਤੱਕ ਸੀਮਤ ਨਾ ਰਹੀਏ ਉਸ ਗੱਲਾਂ ਕਰਨ ਤੋਂ ਨਾਲ-ਨਾਲ ਪ੍ਰੈਕਟੀਕਲੀ ਵੀ ਜ਼ਮੀਨੀ ਪੱਧਰ ਤੇ ਵੀ ਕਰੀਏ ਜਿਹੜੇ ਕਰਦੇ ਉਹਨਾਂ ਦਾ ਸਾਥ ਦਈਏ ਪਰ ਹਾਂ ਇਹ ਸਾਥ ਦੇਣ ਤੋਂ ਪਹਿਲਾਂ ਵੇਖ ਲਿਓ ਜਿਹੜਾ ਬੰਦਾ ਕਰ ਰਿਹਾ ਉਹ ਬੰਦੇ ਦਾ ਕਿਰਦਾਰ ਕਿਹੋ ਜਿਹਾ ਇਹ ਵੀ ਮੈਂ ਤੁਹਾਨੂੰ ਬੜਾ ਸਪਸ਼ਟ ਕਰਾਂ ਪਹਿਲਾਂ ਕਿਰਦਾਰ ਵੇਖ ਲਿਓ ਵੀ ਜਿਹੜਾ ਕਰ ਰਿਹਾ ਦਾ ਕਿਰਦਾਰ ਹੈ ਤੇ ਪਹਿਲੀ ਕੋਸ਼ਿਸ਼ ਕਰੋ ਵੀ ਆਪਣੇ ਹੱਥੀ ਕਰੋ ਆਪਣੇ ਆਂਡ ਗਵਾਂਡ ਦੇ ਵਿੱਚ ਵੇਖੋ ਮੇਰੇ ਗਵਾਂਡ ਦੇ ਵਿੱਚ ਜਿਹੜਾ ਗਰੀਬ ਆ ਕੀ ਉਹਦੇ ਘਰ ਆਟਾ ਹੈਗਾ ਸਰਬੱਤ ਦੇ ਭਲੇ ਦੀ ਗੱਲ ਦਾ ਮਤਲਬ ਇਹ ਸੀ ਗੋਲਕ ਜਿਹੜੀ ਗੁਰੂ ਦੀ ਸੀ ਉਹਦਾ ਮਤਲਬ ਇਹ ਸੀ ਵੀ ਜਿਹੜਾ ਦਸਵੰਦ ਦੇਣਾ ਦਾਨ ਦੇਣਾ ਗੁਰੂ ਘਰੇ ਵੀ ਪਾਓ ਪਰ ਉਹਦੇ ਵਿੱਚੋਂ ਜਿਹੜਾ ਵਾ ਤੁਸੀਂ ਦਸਵੰਦ ਰੱਖ ਕੇ ਗਰੀਬ ਦੀ ਮਦਦ ਵੀ ਕਰਨੀ ਆਪਣੇ ਸਿੱਖ ਭੈਣ ਭਰਾ ਦੀ Sobre entidade... a